ਮੈਂ ਖਵਾ ਦੂੰ ਆਪਦੀ ਧੀ ਨੂੰ ਰੋਟੀ।
ਦੇਖੇ ਤੇਰੀ ਸ਼ਾਹੀ। ਮਨਪ੍ਰੀਤ, ਜਾ ਪੁੱਤ, ਤੂੰ ਆਪਦਾ ਕੰਮ ਕਰ, ਨਾਲੇ ਇਹਦੇ ਤਾਂ ਲਾਰੇ ਨੇ, ਜਿੰਨੇ ਮਰਜ਼ੀ ਸੁਣ ਲੈ, ਲੋੜ ਨਹੀਂ ਤੈਨੂੰ ਇਹਨੂੰ ਰੋਟੀ ਪਾਣੀ ਪੁੱਛਣ ਦੀ, ਤੂੰ ਚੱਲ।
ਕੀ ਹੋ ਰਿਹਾ ਤੈਨੂੰ? ਜਦੋਂ ਮੈਂ ਤੈਨੂੰ ਕਹਿਤਾ ਵਗ ਜਾ ਉਰੋਂ, ਕਿਉਂ ਟੋਕਾ ਟਕਾਈ ਕਰਦੀ ਐ?
ਤਾਰੀ, ਮੈਂ ਜਾਣੀ ਇਸ ਘਰ ਚੋਂ।
ਹਾਂ ਹਾਂ, ਹੁਣ ਤਾਂ ਤੂੰ ਜਾਣਾ ਹੀ ਹੈਗਾ। ਤੈਨੂੰ ਸੌ ਵਾਰੀ ਆਖਿਆ ਵੀ ਸਾਡੇ ਘਰ ਦਾ ਖਹਿੜਾ ਛੱਡ ਦੇ, ਦਫਾ ਹੋ ਇੱਥੋਂ।
ਨੀ ਮੈਂ ਮਰ ਜਾ, ਦੇਖਾ ਕਿਵੇਂ ਆਉਂਦਾ ਸਵੇਰੇ ਸਵੇਰੇ ਡਿੱਗਦਾ ਢਹਿੰਦਾ, ਸਾਰੀ ਰਾਤ ਤਾਂ ਉੱਥੇ ਝੁਲਸੀ ਜਾਊਗਾ, ਫੇਰ ਚੱਕ ਕੇ ਮੂੰਹ ਤੜ ਕੇ ਘਰੇ ਆ ਜਾਊਗਾ।
ਸ਼ੁਕਰ ਕਰ ਸ਼ੁਕਰ, ਚੱਕ ਕੇ ਤਾਂ ਨਹੀਂ ਲਿਆਉਣਾ ਪਿਆ, ਆਪਦੇ ਪੈਰਾਂ ਤੇ ਆਇਆ, ਆਪਦੇ ਪੈਰਾਂ ਤੇ, ਸਮਝ ਗਈ?
ਨਾ ਫਿਰ ਆਸਾਨ ਕੀਤਾ ਕੋਈ ਜੇ ਘਰੇ ਆ ਗਿਆ ਤੂੰ, ਨਾਲੇ ਰੋਟੀਆਂ ਖਾਣ ਨੂੰ ਆਉਣਾ ਘਰੇ, ਵਧੀਆ ਪਰਾਂ ਡਿੱਗ ਜਾਂਦਾ ਉੱਥੇ ਮਗਰੋਂ ਲੈਂਦਾ, ਚੱਕ ਕੇ ਤਾਂ ਤੈਨੂੰ ਕਿਤੇ ਹੋਰ ਨਾ ਲਿਆਵਾਂ ਮੈਂ। ਵੇ ਮੈਂ ਤਾਂ ਉਹ ਦਿਨ ਡੀਕਦੀ ਆ ਕਿੱਦੇ ਤੂੰ ਬਾਹਰ ਹੀ ਡਿੱਗੇ ਪਰਾਂ ਮਗਰੋਂ ਲਹੇ ਮੇਰਿਓਂ।
ਉਹ ਮਗਰ ਤਾਂ ਨਾ ਮੇਰੇ ਸਾਲੇ ਦੀ ਤੂੰ ਨਹੀਂ ਲੈਂਦੀ, ਸਾਲੀ ਨੇ ਲਹੂ ਪੀਤਾ ਲਾਗੀ ਤੜਕੇ ਬਹੁ ਬਹੁ ਕਰਨ।
ਮੈਂ ਨਾ ਬਸ ਜਿਹੜੀ ਗੱਲੋਂ ਚੁੱਪਾਂ ਚੁੱਪਾਂ, ਇੱਕ ਮੈਂ ਮੇਰੀ ਧੀ ਕਰਕੇ ਇੱਥੇ ਆ, ਉਹ ਤੇਰੇ ਬੂਥੇ ਕਨੀ ਦੇਖ ਕੇ ਤਾਂ ਨਾ ਅੱਜ ਦੀ ਕਿੱਦੇ ਦੀ ਗਈ ਹੁੰਦੀ ਉਰਾ ਮੈਂ, ਪਰ ਸਿਆਪਾ ਮੁੱਕਦਾ।
ਉਹ ਤੂੰ ਚੁੱਪ ਕਰ ਜਾ, ਥਾਪੜਾ ਮਾਰੂ ਮੂੰਹ ਤੇ ਮੈਂ। ਸਾਲੀ ਨੇ ਦਿਮਾਗ ਖਰਾਬ ਕੀਤਾ ਤੜਕੇ ਤੜਕੇ ਮੇਰਾ।
ਮੈਂ ਹੀ ਨਹੀਂ ਦਿਮਾਗ ਖਰਾਬ ਕੀਤਾ, ਦਿਮਾਗ ਤਾਂ ਨਾ ਤੂੰ ਖਰਾਬ ਕੀਤਾ, ਜਿਹੜਾ ਉਹੀ ਚੰਗੇ ਲੱਗਦੇ ਨੇ ਤੈਨੂੰ, ਤੈਨੂੰ ਮੂਤ ਪਿਆਉਂਦੇ ਨੇ ਹੈ, ਫਿਰ ਫਿਰ ਤੇਥੋਂ ਪੈਸੇ ਮੰਗਦੇ ਨੇ, ਫਿਰ ਤੂੰ ਘਰ ਦੀਆਂ ਚੀਜ਼ਾਂ ਚੱਕ ਚੱਕ ਭੱਜਦਾ, ਮਾੜੀ ਮੋਟੀ ਸ਼ਰਮ ਕਰ ਲੈ।
ਸਾਲੀ ਨੇ ਬੜੇ ਸ਼ਰਮ, ਜਿੰਨੀ ਸ਼ਰਮ ਮੈਨੂੰ ਆ ਨਾ ਤੇਰੇ ਕੋੜਮੇ ਨੂੰ ਨਹੀਂ ਹੈਗੀ ਓਨੀ।
ਆਲੋ ਡੈਡੀ ਪਾਣੀ।
ਨੀ ਕੀ ਲੋੜ ਹੋਈ ਐ ਇਹਨੂੰ ਜਲੂਆ ਚਰਸਾਉਣ ਦੀ, ਕੁਛ ਦੇਣ ਦੀ ਲੋੜ ਨਹੀਂ ਇਹਨੂੰ ਖਾਣ ਪੀਣ ਨੂੰ।
ਮੇਰੀ ਧੀ ਨੂੰ ਨਾ ਅਕਲ ਆ, ਅਕਲ ਇਹ ਤੇਰੇ ਵਰਗੀ ਬੁੱਝੜ ਨਹੀਂ ਲੱਗੀ ਆ ਬਾਊ ਬਾਊ ਕਰਨ। ਬਹਿ ਪੁੱਤ ਬਹਿ।
ਬਹਿ ਜਾ ਪੁੱਤ, ਬਹਿ ਜਾ। ਕਦੇ ਪਿਓਾਂ ਵਾਲੀ ਗੱਲ ਕੀਤੀ ਐ? ਕਦੇ ਪੁੱਛਿਆ ਐ ਵੀ ਪੁੱਤ ਤੈਨੂੰ ਕੀ ਚਾਹੀਦਾ ਕੀ ਨਾ? ਮੂਤ ਨਾਲ ਡੱਕ ਕੇ ਆ ਜਾਊਗਾ ਬਸ।
ਮੰਮੀ, ਤੁਸੀਂ ਐਂ ਨਾ ਕਰਿਆ ਕਰੋ। ਨਾਲੇ ਡੈਡੀ, ਤੁਸੀਂ ਵੀ ਪੂਰਾ ਸਮਝ ਜੋ। ਸਾਰੀ ਰਾਤ ਤੁਸੀਂ ਘਰੋਂ ਬਾਹਰ ਰਹਿੰਦੇ ਹੋ, ਉੱਥੇ ਬੈਠੇ ਪਤਾ ਨਹੀਂ ਕਿੱਥੇ ਹੁੰਨੇ ਹੋ ਕਿੱਥੇ ਨਹੀਂ, ਪੀ ਜਾਂਦੇ ਹੋ। ਮੈਨੂੰ ਤਾਂ ਨਾ ਸਾਰਾ ਦਿਨ ਤੁਹਾਡਾ ਫਿਕਰ ਵੱਡ ਵੱਡ ਖਾਈ ਜਾਂਦਾ ਰਹਿੰਦਾ ਵੀ ਜੇ ਕਿਧਰੇ ਤੁਹਾਨੂੰ ਕੁਝ ਹੋ ਗਿਆ ਤਾਂ ਕੀ ਬਣੂਗਾ।
ਪੁੱਤ, ਤੇਰਾ ਪਿਓ ਬਹੁਤ ਤਕੜਾ, ਬਹੁਤ ਬਲਬਾਨ ਆ, ਬਲਬਾਨ ਤੇਰਾ ਪਿਓ।
ਹੂੰ, ਤਕੜਾ ਇਹ। ਮਨਪ੍ਰੀਤ ਪੁੱਤ, ਇਹਦੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਜਾ ਮੇਰੀ ਧੀ, ਤੂੰ ਆਪਦੀ ਪੜ੍ਹਾਈ ਕਰ। ਇਹਨੂੰ ਤਾਂ ਸ਼ਰਮ ਸ਼ਰਮ ਹੈ ਨਹੀਂਗੀ, ਜਮੀ ਮਾੜੀ ਮੋਟੀ ਵੀ ਲੱਜਿਆ ਨਹੀਂ ਹੈਗੀ। ਐ ਨਹੀਂ ਸੰਗ ਮੰਨਦਾ ਵੀ ਧੀ ਤਾਂ ਮਟਿਆਰ ਹੋ ਰਹੀ ਹੈ ਘਰੇ ਹੈ ਵਿਆਹੁਣ ਵਾਲੀ, ਘਰ ਵਾਲੀ ਲੋਕਾਂ ਦੇ ਕੰਮ ਕਰਦੀ ਫਿਰਦੀ ਹੈ। ਇਹਨੂੰ ਇਹਨੂੰ ਦਾਰੂ ਪੀਣ ਤੋਂ ਨਹੀਂ ਵਿਹਲ ਲੱਗਦੀ ਹੈਗੀ।
ਤੂੰ ਤਾਂ ਨਾ ਉਹੀ ਲੁਤਰੋ ਮਾਰੀ ਜਾਨੀ ਐ ਉਹੀ। ਦੱਸ ਕੁੜੀ ਪੁੱਤ ਪੀਣਾ ਨਾ ਜੇ ਮੈਂ, ਹਾਂ ਤੇਰੇ ਕਰਕੇ ਪੀਣਾ, ਤੇਰੇ ਸਾਲੀ ਗਏ ਘਰ ਦੀ ਨਾ ਹੋਵੇ।
ਹਾਂ, ਤੇਰੀ ਤਾਂ ਲੁਤਰੋ ਕਹਿ ਕੇ ਵੜ ਗਈ ਜੀਭ ਮੂੰਹ 'ਚ ਗਏ ਘਰ ਦੀ। ਤੈਨੂੰ ਕੀ ਪਤਾ ਹੈ ਮੈਂ ਕਿੱਡੇ ਕ ਸਰਦਾਰਾਂ ਦੀ ਧੀ ਸੀ। ਸਰਦਾਰਾਂ ਦੀ ਧੀ ਹੋ ਕੇ ਨਾ ਅੱਜ ਤੇਰੀ ਵਜ੍ਹਾ ਨਾਲ ਮੈਂ ਲੋਕਾਂ ਦੇ ਘਰਾਂ 'ਚ ਝਾੜੂ ਪੋਚੇ ਕਰਦੀ ਫਿਰਦੀ ਹਾਂ।
ਵੱਡੇ ਸਰਦਾਰਾਂ ਦੀ ਧੀ ਨਾ, ਤੈਨੂੰ ਕਿਹਾ ਮੈਂ ਵੀ ਪੋਚੇ ਲਾਇਆ ਕਰ, ਨਾ ਲਾ।
ਹਾਂ, ਤੈਂ ਤਾਂ ਕਹਿ ਤਾ ਨਾ ਲਾ, ਤੇਰੇ ਪਿੱਛੇ ਮੈਂ ਮੇਰੀ ਜਵਾਕੜੀ ਭੁੱਖੀ ਮਾਰਨੀ ਐ।
ਹਾਂ, ਭੁੱਖੀ ਮਾਰਨੀ ਆ।
ਇਹਦੀ ਮਾਰੀ ਫਿਰਦੀ ਐ ਮੈਂ ਪੋਚੇ ਲਾਉਂਦੀ।
ਹੈਂ। ਹਿੰਮਤ ਆ, ਸ਼ਾਹੀ ਬੰਦਾ, ਸ਼ਾਹੀ ਬੰਦਾ, ਮੈਂ ਖਵਾ ਦੂੰ ਆਪਦੀ ਧੀ ਨੂੰ ਰੋਟੀ। ਹੈਂ।
ਦੇਖੇ ਤੇਰੀ ਸ਼ਾਹੀ। ਮਨਪ੍ਰੀਤ, ਜਾ ਪੁੱਤ, ਤੂੰ ਆਪਦਾ ਕੰਮ ਕਰ। ਨਾਲੇ ਇਹਦੇ ਤਾਂ ਲਾਰੇ ਨੇ, ਜਿੰਨੇ ਮਰਜ਼ੀ ਸੁਣ ਲੈ। ਲੋੜ ਨਹੀਂ ਤੈਨੂੰ ਇਹਨੂੰ ਰੋਟੀ ਪਾਣੀ ਪੁੱਛਣ ਦੀ, ਤੂੰ ਚੱਲ।
ਹਾਂ ਹੂੰ। ਨਹੀਂ ਖਾਂਦਾ ਮੈਂ ਰੋਟੀ, ਸਾਰੇ ਅੱਗੇ ਤੁਹਾਡੀ ਰੋਟੀ ਤੇ ਪਾਵਾ ਮੈਂ। ਹੈਂ।
ਆਹੋ, ਉਹ ਤਾਂ ਤੂੰ ਵੱਡਾ ਬਾਦਸ਼ਾਹ ਹੈ ਨਾ।
ਬਾਗ ਜਾ, ਸਾਲੀ ਦੇ ਫੱਡਾ ਮਾਰੂ।
ਬਸ ਹੋਰ ਕੁਝ ਤੈਨੂੰ ਆਉਂਦਾ ਵੀ ਹੈ ਨਹੀਂ। ਫਿੱਡਾ ਮਾਰੂ, ਫਿੱਡਾ ਮਾਰੂ, ਸਾਰੀ ਉਮਰ ਫਿੱਡੇ ਮਾਰ ਮਾਰ ਨਹੀਂ ਰੱਜਿਆ ਤੂੰ।
ਬਾਗ ਜਾ, ਸਾਲੀ ਤੜਕੀ ਮੱਥੇ ਲੱਗ ਜੂ।
ਲੈ ਭੈਣ ਤਾਂ ਆਉਣ ਲੱਗ ਰਹੀ ਹੈ। ਹੋਰ ਠੀਕ ਰਹਿਣੀ ਹੈ ਭੈਣੇ?
ਹਾਂ ਭੈਣੇ, ਠੀਕ ਹੀ ਐ, ਤੂੰ ਸੁਣਾ?
ਹਾਂ ਭੈਣੇ, ਠੀਕ ਆ ਮੈਂ ਵੀ। ਤੂੰ ਦੱਸ, ਗੁਰੂ ਘਰ ਜਾ ਕੇ ਆਈ ਹੈ?
ਹਾਂ ਭੈਣੇ, ਗੁਰੂ ਘਰ ਹੀ ਜਾ ਕੇ ਆਈ ਆਂਗੀ। ਮੈਂ ਆਖਿਆ ਮੱਥਾ ਟੇਕ ਆਵਾਂ।
ਭੈਣੇ ਦੇਖੀ ਤੇਰੀ ਨੂੰਹ ਦਾ ਕਿਵੇਂ ਬਣਿਆ, ਉਹ ਕਦੋਂ ਆਊਗੀ?
ਬਣਨਾ ਕੀ ਹੈ ਭੈਣੇ, ਆਉਣਾ ਕਦੋਂ ਐ?
ਅੱਜ ਕੱਲ੍ਹ ਦੀਆਂ ਕੁੜੀਆਂ ਦਾ ਤੈਨੂੰ ਪਤਾ ਤਾਂ ਹੈਗਾ ਗਾ, ਮਨ ਮਰਜ਼ੀਆਂ ਕਰਦੀਆਂ ਨੇਗੀਆਂ। ਅਸੀਂ ਤਾਂ ਭੈਣੇ ਹੁਣ ਉਹਨੂੰ ਲਿਆਉਣਾ ਹੀ ਨਹੀਂਗਾ, ਅਸੀਂ ਤਾਂ ਨਿਮੇੜਾਂਗੇ। ਮੈਂ ਆਪਦੇ ਪੁੱਤ ਦਾ ਹੋਰ ਵਿਆਹ ਕਰ ਲੂੰਗੀ, ਮੇਰੇ ਪੁੱਤ 'ਚ ਕੋਈ ਕਮੀ ਆ?
ਭੈਣੇ, ਉਹ ਤਾਂ ਆਪਣਾ ਹੀ ਵੇਲਾ ਚੰਗਾ ਸੀ, ਜਿੱਥੇ ਮਾਂ-ਬਾਪ ਵਿਆਹ ਕੇ ਤੋਰ ਦਿੰਦੇ ਉੱਥੇ ਹੀ ਵੇਲਾ ਕੱਟ ਲੈਂਦੀਆਂ ਥੀਆਂ, ਹੁਣ ਵਾਲੀਆਂ ਕਾਹਨੂੰ ਦੇਖਦੀਆਂ ਨੇ।
ਦੇਖ ਭੈਣੇ, ਪਹਿਲਾਂ ਮੁੰਡਿਆਂ ਨੂੰ ਦੇਖਦੀਆਂ ਸੀ ਕਿਤੇ? ਆਪਣੇ ਟਾਈਮ ਦੇ ਵਿੱਚ ਘੁੰਡ ਕੱਢ ਕੇ ਬਿਠਾਉਂਦੇ, ਚਾਹੇ ਅੰਨਾ ਕਾਣਾ, ਕਹੇ ਜੀ ਵੀ ਕੁੜੀ ਹੁੰਦੀ, ਕਹੇ ਜਾਂ ਮੁੰਡਾ ਹੁੰਦਾ, ਉਸੇ ਨਾਲ ਹੀ ਕੱਟ ਲੈਂਦੇ। ਤੇ ਹੁਣ ਦੀਆਂ ਹੁਣ ਦੀਆਂ ਤਾਂ ਸਰੇ ਹੀ ਪਿਆ ਭੈਣੇ, ਕੀ ਜ਼ਮਾਨਾ ਆ ਗਿਆ।
ਭੈਣੇ, ਜ਼ਮਾਨਾ ਤਾਂ ਮਾੜਾ ਹੈ। ਮੈਂ ਹੁਣ ਤੁਹਾਡੇ ਘਰ ਕਹਿ ਨਹੀਂ ਆਈ ਹੂੰ, ਉਹ ਜਿਹੜੀ ਤੁਹਾਡੇ ਕੁੜੀ ਜੀ ਆ, ਉਹ ਪਤੰਦਰ ਨਹੀਂ ਹੁਣ ਫੇਰ ਆਈ ਬੈਠੀ ਹੈ ਤੇਰੇ ਘਰੇ, ਗੱਡੀ ਖੜੀ ਹੈ ਬਾਹਰ ਦੇ।
ਅੱਛਾ, ਚੰਗਾ ਭੈਣੇ, ਮੈਂ ਛੇਤੀ ਜਾਂਦੀ ਹਾਂ ਘਰੇ।
ਕਹਿੰਦੀ ਹੈ ਜ਼ਮਾਨਾ ਮਾੜਾ ਹੈ, ਆਪਦੇ ਪੁੱਤ ਨੂੰ ਮਾੜਾ ਨਹੀਂ ਕਹਿੰਦੀ। ਲੈ ਪੁੱਤ ਤਾਂ ਹੋਰ ਨਵੀਂ ਨੇ ਬਿਠਾਈ ਬੈਠਿਆ ਹੈ, ਉਹਦੀ ਜ਼ਿੰਦਗੀ ਬਰਬਾਦ ਕਰਤੀ ਵਿਚਾਰੀ ਦੀ।
ਕਮਾਲ ਦੀ ਗੱਲ ਹੈ, ਅੱਜ ਮੇਰੀ ਸਰਕਾਰ ਨੇ ਕਿਵੇਂ ਛਾਪਾ ਮਾਰਤਾ।
ਕਿਉਂ, ਕੀ ਗੱਲ, ਮੈਂ ਆ ਨਹੀਂ ਸਕਦੀ?
ਓਏ ਆ ਸਕਦੀ ਐ, ਤੇਰਾ ਆਪਦਾ ਘਰ ਹੈ। ਚੱਲ ਛੱਡ, ਲੈ ਚਾਹ ਦੀ ਘੁੱਟ ਪੀ ਲੈ, ਆਪ ਬਣਾ ਕੇ ਲਿਆਇਆ।
ਆ ਤਾਂ ਸਿਰੇ ਹੀ ਕੰਮ ਕਰਤਾ। ਚਾਹ ਤੋਂ ਬਿਨਾਂ ਤਾਂ ਮੇਰਾ ਦਿਮਾਗ ਹੀ ਨਹੀਂ ਕੰਮ ਕਰਦਾ ਹੈਗਾ, ਐਂ ਲੱਗਦਾ ਵੀ ਜਿਵੇਂ ਸੁੱਤੀ ਪਈ ਤੁਰੀ ਫਿਰਦੀ ਆ।
ਓਏ ਮੈਨੂੰ ਪਤਾ ਤੇਰਾ ਵੀ ਤੂੰ ਚਾਹ ਵੱਧ ਪੀਨੀ ਐ, ਉਹ ਤਾਂ ਹੀ ਤਾਂ ਲੈ ਕੇ ਆਇਆ ਤੇਰੇ ਵਾਸਤੇ।
ਵੈਸੇ ਇੱਕ ਗੱਲ ਤਾਂ ਹੈ ਤਾਰੀ, ਤੁਸੀਂ ਮੇਰਾ ਬਹੁਤ ਖਿਆਲ ਰੱਖਦੇ ਹੋ।
ਲੈ ਕਿਉਂ ਕਮਲੀਆਂ ਗੱਲਾਂ ਕਰਦੀ ਐ? ਉਹ ਤੇਰਾ ਨਹੀਂ ਖਿਆਲ ਰੱਖੂੰਗਾ ਹੋਰ ਕਿਹਦਾ ਰੱਖੂੰਗਾ, ਇਹ ਦੱਸ ਭਲਾਂ ਦੀ।
ਹਾਏ, ਤੇਰੀਆਂ ਭੋਲੀਆਂ ਜਿਹੀਆਂ ਗੱਲਾਂ ਕਰਕੇ ਨਾ ਜਦੋਂ ਮੈਂ ਇੱਥੇ ਆ ਜਾਂਦੀ ਹਾਂ ਫਿਰ ਮੇਰਾ ਜਾਣ ਨੂੰ ਜੀ ਨਹੀਂ ਕਰਦਾ, ਪਰ ਜਾਣਾ ਪੈਂਦਾ।
ਓਏ ਚੱਲ ਕੋਈ ਗੱਲ ਨਹੀਂ, ਜੇ ਜਾਣਾ ਪੈਂਦਾ ਨਾ ਬੜਾ ਲੰਮਾ ਟਾਈਮ ਨਹੀਂ ਹੈਗਾ, ਆ ਥੋੜ੍ਹੇ ਕੁ ਦਿਨਾਂ ਦੀ ਹੋਰ ਗੱਲ ਹੈ, ਹੀਲਾ ਵਸੀਲਾ ਕਰ ਲਾਂਗੇ ਆਪਾਂ ਕੋਈ।
ਤਾਰੀ, ਮੈਂ ਨਾ ਤੁਹਾਨੂੰ ਇੱਕ ਕੰਮ ਕਿਹਾ ਸੀ ਤੇ ਤੁਸੀਂ ਹਾਲੇ ਤੱਕ ਉਹੀ ਕੰਮ ਨਹੀਂ ਕੀਤਾ। ਨਾਲੇ ਤੁਹਾਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਮੈਨੂੰ ਬਾਰ-ਬਾਰ ਕਹਿਣਾ ਵਧੀਆ ਨਹੀਂ ਲੱਗਦਾ।
ਓਏ ਉਹ ਤਾਂ ਕੰਮ ਤੇਰਾ ਮੈਂ ਕਦੋਂ ਦਾ ਕਰਤਾ, ਪਰ ਯਾਰ ਤੈਨੂੰ ਦੱਸਣਾ ਹੀ ਭੁੱਲ ਗਿਆ। ਓਏ ਕੀ ਕਰਾਂ ਵਿਸ਼ਾਲੀ, ਤੈਨੂੰ ਦੇਖਣ ਸਾਰ ਨਾ ਮੈਂ ਸਾਰਾ ਕੁਛ ਹੀ ਭੁੱਲ ਜਾਂਦਾ, ਕੀ ਤੇਰਾ ਕੰਮ, ਕੀ ਤੈਨੂੰ ਦੱਸਣਾ ਤੇ ਕੀ ਨਹੀਂ ਦੱਸਣਾ ਤੀ।
ਫਿਰ ਇਹ ਚੰਗੀ ਗੱਲ ਆ ਤੁਹਾਡੀ? ਸਾਰਾ ਦਿਨ ਨਾ ਗੱਲਾਂ ਹੀ ਕਰਦੇ ਰਹਿੰਦੇ ਹੋ। ਜਿਹੜੇ ਕੰਮ ਵੱਲ ਧਿਆਨ ਦੇਣਾ ਹੁੰਦਾ ਉਸ ਕੰਮ ਵੱਲ ਧਿਆਨ ਦਿਆ ਕਰੋ।
ਹੈ ਦੇਖ ਕਮਲੀ, ਉਹ ਮੈਂ ਕਦੋਂ ਨਹੀਂ ਕੰਮ ਕਰਦਾ ਭਲਾਂ ਦੀ, ਸਾਰੇ ਕੰਮ ਮੈਂ ਆਪ ਹੀ ਕਰਦਾ। ਨਾਲੇ ਜੇ ਕੰਮ ਕਰਦਾ ਤਾਂ ਹੀ ਤਾਂ ਤੇਰੀਆਂ ਰੀਝਾਂ ਪੁਗਾਉਣਾ। ਤੂੰ ਦੱਸ ਇਹੋ ਜਿਹੀ ਕਿਹੜੀ ਰੀਝ ਹੈ ਜਿਹੜੀ ਅੱਜ ਤੱਕ ਪਵਾਈ ਨਹੀਂ ਮੈਂ ਤੇਰੀ?
ਹਾਂ ਹਾਂ, ਰੀਝਾਂ ਤਾਂ ਤੁਸੀਂ ਮੇਰੀਆਂ ਸਾਰੀਆਂ ਹੀ ਪੁਗਾਉਂਦੇ ਹੋ। ਕਿੰਨਾ ਟਾਈਮ ਹੋ ਗਿਆ ਡਾਇਮੰਡ ਰਿੰਗ ਵਾਸਤੇ ਕਹੇ ਨੂੰ, ਹਾਲੇ ਤੱਕ ਉਹ ਤਾਂ ਮੇਰੀ ਕਿਸੇ ਉਂਗਲ 'ਚ ਪਈ ਨਹੀਂ ਦਿਖਦੀ ਮੈਨੂੰ।
ਹਾਂ ਯਾਰ ਸੱਚ ਹੈ ਨਾ, ਆਹ ਤਾਂ ਸੱਚੀ ਭੁੱਲ ਗਿਆ ਮੈਂ। ਚੱਲ ਕੋਈ ਨਹੀਂ, ਡਾਇਮੰਡ ਰਿੰਗ ਬਣਾਉਣ ਵਾਸਤੇ ਪੈਸੇ ਵੀ ਖਾਸੇ ਚਾਹੀਦੇ ਨੇ, ਕਿਸੇ ਪਾਸੇ ਵਾਧਾ ਘਾਟਾ ਕਰਕੇ ਨਾ ਇਹ ਵੀ ਕੰਡਾ ਕੱਢ ਦਿੰਦਾ।
ਉਹ ਤਾਂ ਠੀਕ ਆ ਤਾਰੀ, ਡਾਇਮੰਡ ਰਿੰਗ ਤਾਂ ਜਦੋਂ ਲਿਆਉਂਗੇ ਦੇਖੀ ਜਾਊ, ਪਰ ਮੈਂ ਤੁਹਾਨੂੰ ਪੈਸਿਆਂ ਦਾ ਕਿਹਾ ਸੀ, ਉਹ ਛੇਤੀ ਕਰ ਦਿੰਦੇ, ਮੈਨੂੰ ਚਾਹੀਦੇ ਸੀ।
ਪੈਸਿਆਂ ਦੀ ਟੈਨਸ਼ਨ ਨਾ ਲੈ, ਜਿੰਨੇ ਕੁ ਤਾਂ ਪੈਸੇ ਮੈਨੂੰ ਕਿਹਾ ਤੀ ਉਹ ਤਾਂ ਤਿਆਰ ਪਏ ਨੇ, ਮੈਂ ਹੁਣੀ ਲਿਆ ਦਿੰਦਾ ਤੈਨੂੰ।
ਠੀਕ ਆ।
ਲੈ ਫੜ ਇਹ ਤਾਂ।
ਲੁੱਟ ਲੈ, ਲੁੱਟ ਲੈ। ਹਾਂ, ਇਹ ਕਸਰ ਰਹਿੰਦੀ ਸੀਗੀ। ਨਹੀਂ, ਸਾਡਾ ਘਰ ਹੀ ਮਿਲਿਆ ਤੈਨੂੰ ਖਾਣ ਵਾਸਤੇ? ਸ਼ਰਮ ਮੰਨ ਮਾੜੀ ਮੋਟੀ।
ਮਾਂ, ਤੂੰ ਇੱਥੇ ਕੀ ਕਰਦੀ ਐ? ਨਾਲੇ ਕੀ ਲੁੱਟ ਲੈ ਲੁੱਟ ਲੈ ਲਾ ਰੱਖੀ ਐ? ਜਾ ਵਗ ਜਾ ਆਪਦੇ ਕਮਰੇ 'ਚ।
ਅੱਛਾ, ਮੈਂ ਕਮਰੇ 'ਚ ਵਗ ਜਾ? ਤੈਨੂੰ ਸ਼ਰਮ ਨਹੀਂ ਆਉਂਦੀ? ਪਤਾ ਨਹੀਂ ਕੀ ਘੋਲ ਕੇ ਪਾਇਆ ਤੇਰੇ ਸਿਰ 'ਚ ਨੇ, ਚਾਰ ਚੁਫੇਰੇ ਇਹੀ ਦਿੰਦੀ ਆ, ਇੱਧਰ ਦੇਖੀ, ਇੱਧਰ ਦੇਖੀ। ਮੈਂ ਆਪਦੇ ਘਰੋਂ ਜਾਵਾਂ? ਮੇਰੀ ਗੱਲ ਸੁਣ ਲੈ, ਪਹਿਲਾਂ ਤੇਰਾ ਘਰ ਪੱਟਤਾ ਇਹਨੇ, ਹੁਣ ਤਾਂ ਸੰਭਲ ਜਾ ਪੁੱਤ, ਸਿਆਣਾ ਬਣ। ਇਹ ਚੜੇਲ ਤੋਂ ਖੜਾ ਛਡਾ ਲੈ। ਨਹੀਂ ਛੱਡ ਦੇ ਮੇਰੇ ਪੁੱਤ ਦਾ ਖਹਿੜਾ, ਬਸ ਲੈਣ ਦੇ ਉਹਦਾ ਘਰ।
ਮਾਂ, ਕੀ ਹੋ ਰਿਹਾ ਤੈਨੂੰ? ਜਦੋਂ ਮੈਂ ਤੈਨੂੰ ਕਹਿਤਾ ਵਗ ਜਾ ਉਰੋਂ, ਕਿਉਂ ਟੋਕਾ ਟਕਾਈ ਕਰਦੀ ਐ?
ਤਾਰੀ, ਮੈਂ ਜਾਣੀ ਹਾਂ ਇਸ ਘਰ ਚੋਂ।
ਹਾਂ ਹਾਂ, ਹੁਣ ਤਾਂ ਤੂੰ ਜਾਣਾ ਹੀ ਹੈਗਾ। ਤੈਨੂੰ ਸੌ ਵਾਰੀ ਆਖਿਆ ਵੀ ਸਾਡੇ ਘਰ ਦਾ ਖਹਿੜਾ ਛੱਡ ਦੇ, ਦਫਾ ਹੋ ਇੱਥੋਂ।
ਤਾਰੀ, ਅੱਜ ਤੋਂ ਬਾਅਦ ਮੈਂ ਇਸ ਘਰ ਚ ਆਉਣਾ ਹੀ ਨਹੀਂ।
ਨਹੀਂ ਆਈ ਵੀ ਨਾ, ਇੱਥੇ ਕਿਹੜਾ ਸਰਾਂ ਬਣੀ ਐ? ਤੂੰ ਬਾਰ-ਬਾਰ ਇਸ ਘਰ ਦੇ ਵਿੱਚ ਆਉਣੀ ਹੈਗੀ। ਚੰਗਾ ਹੋਇਆ ਤੂੰ ਖਹਿੜਾ ਛੱਡ ਦੇ।
ਮਾਂ, ਤੇਰੇ ਵਾਸਤੇ ਇਹ ਚੰਗੀਆਂ ਗੱਲਾਂ ਨਹੀਂ। ਉਹਨੂੰ ਮੈਂ ਘਰੇ ਬਿਠਾਈ ਬੈਠਿਆ ਨਾ, ਤਾਂ ਤੂੰ ਇਹ ਕੁਝ ਬੋਲਦੀ ਐ। ਤੈਨੂੰ ਤਾਂ ਮੈਂ ਬਾਅਦ ਚ ਦੇਖ ਲੂੰਗਾ।
ਲੋਕ ਤੈਨੂੰ ਨਹੀਂ, ਮੈਨੂੰ ਮਿਹਣੇ ਮਾਰਦੇ ਨੇ। ਤੈਨੂੰ ਕੀ ਪਤਾ ਮੈਂ ਕਿੰਨੀਆਂ ਚੱਲਦੀ ਆ।
ਚੱਲਦੀ ਐ ਤੂੰ ਸਵਾ ਉਹੀ ਬਿਲਕੀ ਚੱਲੂ।
ਨਾ ਆ ਗਈ ਤੂੰ ਹੁਣ, ਲੱਗ ਗਿਆ ਤੈਨੂੰ ਟਾਈਮ। ਆਉਂਦੀ ਐ ਨਾ ਭਾਈ, ਕੀ ਲੋੜ ਸੀ, ਮੈਂ ਆਪੇ ਕਰ ਲੈਣਾ ਸੀ ਸਾਰਾ ਕੰਮ ਧੰਦਾ।
ਨਹੀਂ ਸ਼ਿੰਦਰੇ, ਮੈਨੂੰ ਨਾ ਥੋੜਾ ਜਿਹਾ ਕੰਮ ਹੋ ਗਿਆ ਸੀ ਤਾਂ ਲੇਟ ਹੋ ਗਈ ਮੈਂ।
ਪੈਸੇ ਮੰਗਣ ਲੱਗਿਆ ਤਾਂ ਤੂੰ ਸਾਹ ਨਹੀਂ ਲੈਂਦੀ, ਕਦੇ ਹਜ਼ਾਰ ਦੇ ਦੇ, ਕਦੇ ਪੰਜ ਸੌ ਦੇ ਦੇ। ਕੰਮ ਕਰਨ ਵਾਲੀ ਤੇਰੇ ਗੋਲੀ ਵੱਜ ਜਾਂਦੀ। ਭਲਾ ਹੁਣ ਜੇ ਕੋਈ ਭੈਣ ਭਾਈ ਆ ਜੇ ਘਰੇ, ਪਤਾ ਕਿੰਨਾ ਖਲਾਰਾ ਪਿਆ ਪਿਆ ਹੈਗਾ।
ਕੋਈ ਨਾ ਸ਼ਿੰਦਰੇ, ਤੂੰ ਫਿਕਰ ਨਾ ਕਰ, ਕੰਮ ਤਾਂ ਮੈਂ ਹੁਣ ਨਿਬੇੜ ਦੂੰਗੀ ਸਾਰਾ।
ਨਮੇੜ ਤਾਂ ਲਵੇਂਗੀ। ਮੈਂ ਨਾ ਠੰਡੇ ਠੰਡੇ ਆਪਦੇ ਕਿਸੇ ਰਿਸ਼ਤੇਦਾਰੀ 'ਚ ਜਾਣਾ ਸੀਗਾ, ਹੁਣ ਦੱਸ ਸਿਖਰ ਦੁਪਹਿਰੇ ਮੈਂ ਕਿੱਥੇ ਜਾਊਂਗੀ? ਚੱਲ ਭਾਈ ਐਂ ਕਰ, ਆਪਦੀ ਕੁੜੀ ਨੂੰ ਬੁਲਾ ਲੈ, ਦੋਵੇਂ ਜਣੀਆਂ ਛੇਤੀ ਛੇਤੀ ਕੰਮ ਨਿਮੇੜੋ।
ਕੁੜੀ ਨੂੰ ਕੰਮ ਤੇ ਲਾ ਲਾਂ? ਨਾ ਨਾ ਸ਼ਿੰਦਰੇ, ਮੈਂ ਤਾਂ ਕਦੇ ਉਹਨੂੰ ਘਰੇ ਵੀ ਨਹੀਂ ਬਾਹਲਾ ਕੰਮ ਧੰਦਾ ਲਾਇਆ। ਉਹ ਤਾਂ ਪੜ੍ਹਦੀ ਹੈਗੀ, ਨਾਲੇ ਮੇਰੀ ਤਾਂ ਲਾਡਲੀ ਰੱਖੀ ਹੋਈ ਹੈ ਮੇਰੀ ਧੀ।
ਕੀ ਫਾਇਦਾ ਪੜਾਉਣ ਲਿਖਾਉਣ ਦਾ, ਅੱਜ ਕੱਲ ਕੀ ਬਣਦਾ ਪੜ੍ਹਾਈਆਂ ਦਾ? ਨਾਲੇ ਐਵੇਂ ਹੀ ਉਹਨੂੰ ਪੜ੍ਹਾਉਣ ਦੇ ਚੱਕਰ 'ਚ ਪੈਸਾ ਖਰਾਬ ਨਾ ਕਰ। ਉਹੀ ਭਾਈ ਦੋ ਪੈਸੇ ਜੋੜ ਲੈ, ਕੁੜੀ ਦੇ ਵਿਆਹ ਵੇਲੇ ਕੰਮ ਆਉਣਗੇ ਤੇਰੇ।
ਨਾ ਨਾ, ਮੈਂ ਨਹੀਂ ਆਪਦੀ ਧੀ ਨੂੰ ਕੰਮ ਤੇ ਲਾਉਣਾ, ਮੈਂ ਆਪੇ ਕਰ ਲੂੰਗੀ ਕੰਮ ਤਾਂ।
ਚੱਲ ਭਾਈ ਮਰਜ਼ੀ ਹੈ ਤੇਰੀ, ਮੈਨੂੰ ਤਾਂ ਕੀ ਹੈ। ਦੇਖ, ਮੈਨੂੰ ਤਾਂ ਆਪਦਾ ਟਾਈਮ ਨਾਲ ਕੰਮ ਨਿਬੜਿਆ ਚਾਹੀਦਾ। ਨਾਲੇ ਛੇਤੀ ਛੇਤੀ ਕੰਮ ਕਰ ਲੈ, ਮੈਂ ਜਾ ਕੇ ਆਉਣੀ ਆਂਗੀ।
ਕੋਈ ਨਾ, ਮੈਂ ਕਰ ਦਿੰਦੀ ਹਾਂ ਕੰਮ ਤਾਂ।
ਮਾੜਾ ਟੱਬਰ ਪਤਾ ਨਹੀਂ ਕੀ ਕੁਛ ਕਰਦਾ ਰਹਿੰਦਾ ਕਿਵੇਂ।
ਆ ਗਈ ਹੁਣ।
ਲੈ ਪੁੱਤ, ਚਾਹ ਪੀ ਲੈ।
ਮਾਂ, ਮੈਂ ਕੋਈ ਚਾਹ ਚੂ ਨਹੀਂ ਪੀਣੀ।
ਪੁੱਤ, ਚਾਹ ਰੋਟੀ ਨਾਲ ਕਾਹਦਾ ਗੁੱਸਾ ਹੈ? ਇਹ ਤਾਂ ਖਾ ਪੀ ਲਿਆ ਕਰ।
ਮੈਂ ਨਹੀਂ ਪੀਣੀ ਚਾਹ, ਤੈਂ ਡੱਫਣੀ ਆ ਡੱਫ ਲੈ।
ਜੇ ਪੁੱਤ ਤੂੰ ਨਾ ਕੁਛ ਖਾਏ ਪੀਵੇਂਗਾ ਨਾ ਚਾਹ ਰੋਟੀ, ਫਿਰ ਮੈਂ ਵੀ ਨਹੀਂ ਖਾਂਦੀ ਪੀਂਦੀ, ਮੈਂ ਵੀ ਭੁੱਖੀ ਰਹੂੰਗੀ ਤੇਰੇ ਬਰੋਬਰ। ਮਾਵਾਂ ਦੇ ਦਿਲ ਪਤਾ ਕਹੇ ਜਿਹੇ ਹੁੰਦੇ ਨੇਗੇ, ਜਦੋਂ ਧੀ ਪੁੱਤ ਰੋਟੀ ਪਾਣੀ ਨਾ ਖਾਵੇ, ਮਾਂ ਦੀਆਂ ਅੰਦਰਾਂ ਕੁਲਝਦੀਆਂ ਰਹਿੰਦੀਆਂ ਨੇ। ਪੁੱਤ, ਪੀ ਲੈ।
ਅੱਛਾ, ਹੁਣ ਤੈਨੂੰ ਮੇਰੇ ਤੇ ਦਇਆ ਆਉਂਦੀ ਹੈ, ਪਰ ਜਦੋਂ ਤੈਨੂੰ ਮੈਂ ਪਹਿਲਾਂ ਕਿੰਨੇ ਵਾਰ ਕਹਿਤਾ ਵੀ ਮਾਂ ਤੂੰ ਵਿਸ਼ਾਲੀ ਨੂੰ ਕੁਛ ਨਾ ਕਿਹਾ ਕਰ, ਕੁਛ ਨਾ ਕਿਹਾ ਕਰ, ਪਰ ਤੂੰ ਕਿਹੜਾ ਹਟਦੀ ਐ? ਉਹਦੇ ਮੂਹਰੇ ਬੋਲੀਏ ਜਾਂਦੀ ਐ, ਬੋਲੀਏ ਜਾਂਦੀ ਐ।
ਕਿਉਂ ਨਾ ਕੁਛ ਕਹਾ ਉਹਨੂੰ? ਉਹਨੇ ਮੇਰੇ ਪੁੱਤ ਦਾ ਘਰ ਪੱਟਤਾ, ਹਜੇ ਕਹਿੰਦਾ ਤੂੰ ਕੁਛ ਕਹਿਣਾ ਨਹੀਂ ਉਹਨੂੰ।
ਮਾਂ, ਤੈਨੂੰ ਕਿੰਨੇ ਵਾਰ ਕਹਿਤਾ ਮੈਂ, ਜਿਹੜਾ ਕੁਛ ਹੋਇਆ ਠੀਕ ਹੈ, ਮੇਰੇ ਨਾਲ ਹੋਇਆ, ਮੈਂ ਤੈਨੂੰ ਕਹਿਣਾ ਤੂੰ ਉਹਨੂੰ ਨਾ ਬੋਲਿਆ ਕਰ, ਉਹਦੇ ਬਾਰੇ ਨਾ ਗੱਲ ਕਰਿਆ ਕਰ। ਜਿਹੜਾ ਕੁਛ ਮੈਂ ਕਰਦਾ ਮੈਨੂੰ ਚੰਗੇ ਮਾੜੇ ਦਾ ਪਤਾ ਹੈ। ਕੱਲ ਨੂੰ ਜੇ ਫਿਰ ਮੈਂ ਕੁਛ ਕਰ ਲਿਆ ਨਾ, ਫਿਰ ਵੇਲੇ ਨੂੰ ਪਛਤਾਏਂਗੀ ਤੂੰ।
ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਤੂੰ? ਇਹ ਕੁੜੀਆਂ ਹੁੰਦੀਆਂ ਨੇ ਜਿਹੜੀਆਂ, ਉਰੇ ਘਰ ਖਾ ਲਿਆ ਤੇਰਾ, ਗਾਹਾਂ ਕਿਸੇ ਦਾ ਹੋਰ ਖਾਣ ਲੱਗ ਜਾਣਗੀਆਂ। ਇਹਨਾਂ ਤੇ ਵਿਸ਼ਵਾਸ ਨਾ ਕਰ, ਤੂੰ ਮੇਰੀ ਮੰਨ ਪੁੱਤ, ਮੇਰੇ ਆਖੇ ਲੱਗ।
ਮਾਂ, ਮੈਨੂੰ ਸਾਰਾ ਪਤਾ ਹੈ ਵੀ ਮੈਂ ਕੀ ਕਰਨਾ ਕੀ ਨਹੀਂ, ਕਹੇ ਜੀ ਉਹ ਹੈਗੀ ਹੈ ਕਹੇ ਜੀ ਨਾ। ਤੇਰੇ ਨਾਲੋਂ ਵੱਧ ਉਹ ਮੇਰੇ ਨਾਲ ਰਹੀ ਹੈ।
ਪੁੱਤ, ਮੇਰੀ ਗੱਲ ਮੰਨ, ਉਹਨਾਂ ਨਾਲ ਮਸਾ ਤਾਂ ਫੈਸਲਾ ਹੋਇਆਗਾ, ਉਹਨਾਂ ਦੇ ਵੀ ਤਾਂ ਪੈਸੇ ਦੇਣੇ ਹੈਗੇ, ਪੰਜੀ ਪੰਜੀ ਜੋੜ ਕੇ ਪੈਸਾ ਇਕੱਠਾ ਕੀਤਾ, ਤੂੰ ਪੈਸੇ ਉਹਨੂੰ ਦੇਈ ਜਾਂਦਾ, ਘਰ ਬਰਬਾਦ ਹੋ ਜਾਊ ਐਂ ਤਾਂ।
ਹੋਈ ਜਾਣ ਦੇ ਬਰਬਾਦ, ਮੈਂ ਕਿਹਦੇ ਵਾਸਤੇ ਕਮਾਉਣਾ? ਨਾਲੇ ਪਹਿਲਾਂ ਨਹੀਂ ਸੋਡੀ ਸੰਘੇੜੀ ਹੋਈ ਤੀ, ਮੇਰੀ ਨਹੀਂ। ਜਿਹਦੇ ਨਾਲ ਮੈਂ ਵਿਆਹ ਕਰਾਉਣਾ ਹੈ ਮੈਂ ਉਹਨੂੰ ਪੈਸੇ ਦੇਣਾ। ਨਾਲੇ ਉਹਨਾਂ ਦਾ ਕੀ ਰਹਿ ਗਿਆ? ਦੋ ਲੱਖ ਰੁਪਏ ਰਹਿ ਗਿਆ। ਉਹ ਮਾਰੂੰਗਾ ਮੱਥੇ ਉਹਨਾਂ ਦੇ, ਨਿਮੇੜ ਦੂੰਗਾ ਫਾਹਾ।
ਪੁੱਤ, ਮੇਰੀ ਮੰਨ ਲੈ ਗੱਲ, ਕੋਈ ਚੰਗੀ ਜਿਹੀ ਕੁੜੀ ਦੇਖ ਕੇ ਨਾ ਤੇਰਾ ਵਿਆਹ ਕਰ ਦਾਂਗੇ।
ਅੱਛਾ, ਇਹ ਚੰਗੀ ਨਹੀਂ ਹੈ? ਉਹ ਜਿਹੜੀ ਮੈਨੂੰ ਚੰਗੀ ਲੱਗਦੀ ਹੈ ਉਹਦੇ ਨਾਲ ਕਰ ਦੋ ਡੋਲਾ, ਹੋਰ ਪਾਸੇ ਹੱਥ ਪੈਰ ਮਾਰੀ ਜਾਨੀ ਹੈ।
ਕਿੱਡਾ ਦਿਮਾਗ ਖਰਾਬ ਹੋਇਆ ਮੁੰਡੇ ਦਾ, ਪਾਗਲ ਹੋ ਰਿਹਾ ਇਹਦੇ ਪਿੱਛੇ, ਇਹ ਨਹੀਂ ਕਿਸੇ ਦੀ ਮੰਨਦਾ।
ਡੈਡੀ, ਕਿੱਧਰ ਭੱਗ ਗਏ ਸੀ ਤੁਸੀਂ? ਨਾਲੇ ਤੁਸੀਂ ਸਵੇਰੇ ਹੀ ਪੀਣ ਲੱਗ ਜਾਂਦੇ ਹੋ, ਆਏਂ ਥੋੜੀ ਸਰੂਗਾ ਆਪਣਾ।
ਉਹ ਪੁੱਤ, ਬਿਨਾਂ ਪੀਤੇ ਹੈ ਨਹੀਂ ਜਾਂਦਾ, ਕੀ ਕਰਾਂ?
ਜੇ ਰਹਿਣਾ ਸਿੱਖੋਗੇ ਤਾਂ ਹੀ ਰਿਹਾ ਜਾਊਗਾ ਡੈਡੀ। ਕੁਛ ਹੋਰ ਤਾਂ ਤੁਸੀਂ ਖਾਂਦੇ ਪੀਂਦੇ ਨਹੀਂ ਚੱਜ ਦਾ। ਮੈਂ ਤੁਹਾਡੇ ਵਾਸਤੇ ਰੋਟੀ ਬਣਾਈ ਬੈਠੀ ਸੀ, ਮੈਂ ਕਿਹਾ ਚੱਲ ਰੋਟੀ ਖਾ ਲੈਣਗੇ, ਜਦੋਂ ਨੂੰ ਦੇਖਿਆ ਉਦੋਂ ਤੁਸੀਂ ਘਰੇ ਹੀ ਨਹੀਂ ਸੀਗੇ।
ਪੁੱਤ, ਤੇਰੀ ਮਾਂ ਨਾ ਮਿਹਣੇ ਮਾਰਦੀ ਐ ਰੋਟੀ ਦੇ ਮਿਹਣੇ, ਵੀ ਮੈਂ ਨਾ ਰੋਟੀ ਕਰਦਾ ਪੁੱਤ ਰੋਟੀ।
ਡੈਡੀ, ਐਂ ਤਾਂ ਤੁਸੀਂ ਵੀ ਲੜਾਈ 'ਚ ਕਿੰਨਾ ਕੁਝ ਬੋਲਦੇ ਹੋ ਮੰਮੀ ਨੂੰ, ਫੇਰ ਕੀ ਹੋ ਗਿਆ ਜੇ ਉਹ ਤੁਹਾਨੂੰ ਕਹਿ ਦਿੰਦੇ ਆ? ਐਂ ਨਹੀਂ ਆਪਣੇ ਘਰ ਦਾ ਗੁਜ਼ਾਰਾ ਚੱਲਣਾ। ਕੋਈ ਗੱਲ ਨਹੀਂ, ਤੁਸੀਂ ਰੋਟੀ ਖਾ ਲਓ, ਮੈਂ ਲਿਆ ਦਿੰਨੀ ਆ ਪਾ ਕੇ।
ਨਾ ਪੁੱਤ, ਮੈਂ ਨਹੀਂ ਕਹਿੰਦਾ। ਤੇਰੀ ਮਾਂ ਪਤਾ ਕੀ ਕਹਿ ਰਹੀ ਹੈ? ਕਹਿੰਦੀ ਤੂੰ ਨਾ ਫਰੀ ਦੀਆਂ ਰੋਟੀਆਂ ਕਰਨਾ, ਫਰੀ ਦੀਆਂ। ਪੁੱਤ, ਕੰਮ ਕਰਦਾ ਤੇਰਾ ਬਾਪ ਕੰਮ।
ਅਸਲ 'ਚ ਨਾ ਤੁਹਾਡੀ ਤਾਂ ਦੋਨਾਂ ਦੀ ਆਦਤ ਹੀ ਬਣ ਗਈ, ਤੁਸੀਂ ਤਾਂ ਸਵੇਰ ਸ਼ਾਮ ਕਲੇਸ਼ ਹੀ ਕਰਨਾ ਹੁੰਦਾ, ਫੇਰ ਤੁਹਾਡੇ ਰੋਟੀ ਹਜ਼ਮ ਆਉਂਦੀ ਆ। ਤੂੰ ਖਾਣੀ ਨਹੀਂ ਤੇ ਵਿਚਾਰੀ ਨੇ ਉਹਨੇ ਇੱਕ ਅੱਧੀ ਖਾਣੀ ਹੁੰਦੀ ਆ, ਕਦੇ ਕੰਮ ਵਾਲਿਆਂ ਤੋਂ ਖਾਂਦੀ ਆ, ਕਦੇ ਘਰੇ ਜੇ ਜੀ ਕੀਤਾ ਖਾ ਲੈਂਦੀ ਆ। ਤੇ ਮੈਨੂੰ ਤਾਂ ਤੁਸੀਂ ਆਈਂ ਭੁੱਖੀ ਮਾਰਨਾ ਹੈ। ਪੈ ਜਾ ਹੁਣ ਇੱਥੇ, ਮੈਂ ਰੋਟੀ ਪਾ ਕੇ ਲਿਆਉਣੀ ਆ ਤੇਰੀ। ਹੁਣ ਨਾ ਜਾਈਂ ਕਿਸੇ ਵੀ ਪਾਸੇ।
ਨਾ।
ਕੀ ਕਰਾਂ ਮੈਂ, ਜਮਾ ਹੀ ਸਰਿਆ ਪਿਆ। ਇਹਨਾਂ ਨੂੰ ਜਮਾ ਹੀ ਨਹੀਂ ਫਿਕਰ ਹੈਗਾ, ਨਾ ਕੋਈ ਘਰ ਦਾ, ਨਾ ਕੋਈ ਮੇਰੀ ਪੜ੍ਹਾਈ ਲਿਖਾਈ ਦਾ।
ਨਾ ਹੁਣ ਤੂੰ ਲਾਤਾ ਝਾੜੂ, ਇੱਥੇ ਹੀ ਝਾੜੂ ਜਾਂ ਘਸਾਈ ਜਾਂਦੀ ਆ, ਸਾਰਾ ਕੰਮ ਉਵੇਂ ਖਿੱਲਰਿਆ ਪਿਆ।
ਚੱਲ ਕੋਈ ਨਾ, ਕਰ ਲੂੰਗੀ, ਲੱਗ ਤਾਂ ਰਹੀਆਂ ਜਦੋਂ ਦੀ ਆਈਆਂ ਕੰਮ ਕਰਨ, ਬਸ ਆ ਇੰਨਾ ਕੁ ਰਹਿ ਗਿਆ ਝਾੜੂ ਜਿਹਾ ਲਾਉਣਾ।
ਭਾਈ ਤੈਨੂੰ ਤਾਂ ਹੀ ਕਿਹਾ ਸੀ ਵੀ ਕੁੜੀ ਨੂੰ ਬੁਲਾ ਲੈ, ਤੇ ਦੋਨੇ ਜਣੀਆਂ ਹੱਥੋਂ ਹੱਥ ਇੱਕ ਜਣੀ ਝਾੜੂ ਲਾ ਲੈਂਦੀ, ਇੱਕ ਜਣੀ ਪੋਚਾ ਲਾ ਲੈਂਦੀ, ਮਿੰਟਾਂ 'ਚ ਕੰਮ ਨਿਬੜ ਜਾਂਦਾ।
ਤੈਨੂੰ ਕਹਿ ਕੇ ਤਾਂ ਹਟੀਆਂ ਛਿੰਦਰੇ ਮੈਂ ਵੀ ਕੁੜੀ ਨੂੰ ਤਾਂ ਮੈਂ ਕਦੇ ਕੰਮ ਤੇ ਲਾਇਆ ਹੀ ਨਹੀਂ, ਪੜ੍ਹਨਾ ਲਿਖਣਾ ਉਹਨੇ, ਕਿਉਂ ਕੰਮ ਚ ਘਸਾਡਾ ਉਹਨੂੰ ਮੈਂ।
ਚੱਲ ਭਾਈ ਫਿਰ ਹੁਣ ਮੈਂ ਤਾਂ ਜਾਨੀ ਆਂਗੀ, ਨਹੀਂ ਮੈਨੂੰ ਜਿੰਦੇ ਲਾਣੇ ਪੈਂਦੇ। ਚੱਲ ਹੁਣ ਧੂਰੀ ਰਹੀ, ਜਾਈ ਨਾ ਘਰੇ ਮੇਰੇ ਆਉਂਦੇ ਤੱਕ, ਮੈਂ ਜਾ ਆਵਾਂ, ਘਰ ਦੀ ਨਿਗਰਾਨੀ ਰੱਖੀ ਹੁਣ।
ਕਰਦੇ ਨਿਗਰਾਨੀ ਫਿਰ ਛਿੰਦਰੇ, ਮੇਰੀ ਕੁੜੀ ਇਕੱਲੀ ਹੈ ਘਰੇ।
ਕੁੜੀ ਨੂੰ ਇੱਥੇ ਬੁਲਾ ਲੈ ਭਾਈ, ਰੋਟੀ ਟੁੱਕ ਖਾ ਲੂਗੀ ਨਾਲੇ ਨਾ, ਮੈਂ ਦੋ ਤਿੰਨ ਘੰਟਿਆਂ 'ਚ ਹੁਣ ਮੁੜ ਆਉਂਗੀ।
ਕੋਈ ਨਾ, ਬੁਲਾ ਲੈਣੀ ਆਂਗੀ।
ਹਾਂ ਦੱਸ, ਹੁਣ ਕਿਉਂ ਬੁਲਾਇਆ ਮੈਨੂੰ ਇੱਥੇ? ਪਹਿਲਾਂ ਮੇਰੇ ਘਰੇ ਘੱਟ ਬੇਇੱਜ਼ਤੀ ਕਰਾਤੀ ਆਪਦੀ ਮਾਂ ਤੋਂ।
ਯਾਰ ਵਿਸ਼ਾਲੀ, ਸਮਝਿਆ ਕਰਦੇ ਨੇ ਗੱਲ ਨੂੰ, ਛੱਡ ਦੇ ਗੁੱਸਾ ਹੁਣ।
ਇੱਕ ਤਾਂ ਮੈਂ ਤੈਨੂੰ ਤੇਰੇ ਘਰੇ ਮਿਲਣ ਆਉਣੀ ਆ, ਉੱਪਰ ਦੀ ਤੇਰੀ ਮਾਂ ਮੇਰੀ ਹਰ ਵਾਰੀ ਬੇਇੱਜ਼ਤੀ ਕਰਕੇ ਤੋਰ ਦਿੰਦੀ ਆ। ਤੇਰੀ ਮਾਂ ਹੈ ਕਿਹੋ ਜਿਹੀ, ਤੈਨੂੰ ਪਤਾ ਵੀ ਆ?
ਯਾਰ ਵਿਸ਼ਾਲੀ, ਮੰਮੀ ਪੁਰਾਣੀ ਸੋਚਦੀ ਆ, ਹੁਣ ਉਹਨੂੰ ਕੌਣ ਸਮਝਾਵੇ? ਨਾਲੇ ਇਹਨਾਂ ਦਾ ਕੀ ਹੈ, ਆਪਾਂ ਨੇ ਕਿਹੜਾ ਸੁਣਨੀ ਹੈ। ਤੂੰ ਮੇਰੇ ਨਾਲ ਵਿਆਹ ਕਰਾਉਣਾ, ਮੇਰੇ ਨਾਲ ਰਹਿਣਾ, ਜਦੋਂ ਮੈਂ ਤੇਰੇ ਨਾਲ ਸਿੱਧਾ।
ਫਿਰ ਮੈਂ ਕੀ ਕਰਾਂ, ਤੇਰੀ ਮਾਂ ਤੋਂ ਗੱਲਾਂ ਸੁਣਨ ਆਇਆ ਕਰਾਂ? ਇੱਕ ਤਾਂ ਮੈਂ ਟਾਈਮ ਚੋਂ ਟਾਈਮ ਕੱਢ ਕੇ ਤੈਨੂੰ ਮਿਲਣ ਆਉਣੀ ਆ, ਤੇਰੇ ਲਈ ਤਾਂ ਕੰਮ ਕਾਰ ਜ਼ਰੂਰੀ ਨੇ, ਮੈਂ ਨਹੀਂ। ਹਲੇ ਵੀ ਕਹਿਣਾ ਵੀ ਮੇਰੀ ਮਾਂ ਤਾਂ ਪੁਰਾਣੀ ਸੋਚਦੀ ਆ, ਫਿਰ ਮੈਂ ਕੀ ਕਰਾਂ? ਇਹਦੇ 'ਚ ਮੇਰਾ ਕੀ ਕਸੂਰ ਆ?
ਉਹ ਯਾਰ ਤੇਰਾ ਆਪਦਾ ਘਰ ਹੈ, ਤੂੰ ਜਦੋਂ ਮਰਜ਼ੀ ਆ ਜਾ, ਤੈਨੂੰ ਕਹੀ ਤਾਂ ਜਾਨਾ, ਤੈਨੂੰ ਕੀ ਲੋੜ ਪਈ ਉਹਨਾਂ ਨਾਲ ਖਸਣ ਦੀ?
ਅੱਛਾ, ਜੇ ਮੇਰਾ ਆਪਦਾ ਘਰ ਆ ਨਾ, ਤਾਂ ਫਿਰ ਆਪਦੇ ਘਰ 'ਚ ਕੋਈ ਕਿਸੇ ਨੂੰ ਬੋਲਦਾ ਨਹੀਂ ਹੁੰਦਾ, ਜਿਵੇਂ ਤੇਰੀ ਮਾਂ ਮੈਨੂੰ ਤਾਨੇ ਮਾਰਦੀ ਆ।
ਚੱਲ ਕੋਈ ਨਾ, ਹੁਣ ਤੱਕ ਜਿੰਨੇ ਤਾਨੇ ਵੱਜਣੇ ਸੀ ਨਾ ਵੱਜ ਗਏ। ਮੈਂ ਮਾਂ ਨੂੰ ਸਮਝਾ ਦੂੰਗਾ, ਉਹਨੂੰ ਕਹਿ ਦੂੰਗਾ ਵੀ ਅੱਜ ਤੋਂ ਬਾਅਦ ਤੈਂ ਵਿਸ਼ਾਲੀ ਨੂੰ ਕੁਝ ਨਹੀਂ ਕਹਿਣਾ।
ਪਹਿਲਾਂ ਕਿਉਂ ਨਹੀਂ ਸਮਝਾਇਆ ਹੈਗਾ ਜਿਹੜਾ ਹੁਣ ਸਮਝਾ ਦੇਂਗਾ?
ਲੈ ਕਹਿੰਦੀ ਪਹਿਲਾਂ ਕਿਉਂ ਨਹੀਂ ਸਮਝਾ। ਯਾਰ ਮੰਨ ਜਾ ਨਾ ਬਾਬਾ, ਕਾਹਦੇ ਵਾਸਤੇ ਐ ਕਰੀ ਜਾਨੀ ਆ? ਕਹਿ ਤਾਂ ਦਿੱਤਾ।
ਆਏ ਨਹੀਂ, ਮੈਂ ਮੈਂ ਨਹੀਂ ਮੰਨਦੀ ਹੈਗੀ ਐ। ਤੇਰੀ ਮਾਂ ਨੇ ਮੈਨੂੰ ਬਹੁਤ ਕੁਝ ਬੋਲਿਆ। ਜੇ ਤਾਂ ਮੈਨੂੰ ਸ਼ਾਪਿੰਗ ਕਰਵਾ ਕੇ ਲਿਆਏਂਗਾ ਫਿਰ ਮੇਰਾ ਗੁੱਸਾ ਠੰਡਾ ਹੋਊ, ਨਹੀਂ ਮੈਨੂੰ ਬੁਲਾਉਣ ਦੀ ਲੋੜ ਨਹੀਂ।
ਬਸ ਏਡੀ ਗੱਲ ਆ, ਕਰਵਾ ਲਿਆਉਣਾ ਤੈਨੂੰ ਸ਼ਾਪਿੰਗ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ।
ਸੱਚੀ?
ਪਰ ਹਾਂ, ਘਰੇ ਆਉਣਾ ਪਊਗਾ, ਇਹ ਨਾ ਹੋਵੇ ਕਿਤੇ ਰੁੱਸ ਕੇ ਆਉਣ ਜਾਣੋਂ ਹੀ ਰਹਿ ਜੇ।
ਐਡੀ ਵੀ ਕੁੜੀ ਨਹੀਂ ਹੈਗੀ ਮੈਂ ਵੀ ਜਿਹੜਾ ਘਰੇ ਆਉਣੋਂ ਹਟ ਜੂੰਗੀ। ਤੈਨੂੰ ਪਿਆਰ ਕੀਤਾ, ਘਰੇ ਤਾਂ ਮੈਂ ਆਈ ਆਉਂਗੀ। ਚਲੋ ਚੱਲੀਏ।
ਬਸ ਫਿਰ ਮੈਂ ਵੀ ਤੇਰੇ ਵਾਸਤੇ ਨਾ ਆਪਦੀ ਘਰ ਵਾਲੀ ਛੱਡਤੀ।
ਠੀਕ ਆ, ਆ ਜਾਓ।
ਚੱਲ।
ਮਨਪ੍ਰੀਤ, ਕੀ ਹੋ ਗਿਆ ਪੁੱਤ? ਕਿਉਂ ਰੋਈ ਜਾਂਦੀ ਹੈ ਤੂੰ?
ਕੁਛ ਨਹੀਂ ਮੰਮੀ, ਬਸ ਮੈਨੂੰ ਤਾਂ ਨਾ ਡੈਡੀ ਦੀ ਫਿਕਰ ਜਿਹੀ ਹੋਈ ਜਾਂਦੀ ਆ ਵੀ ਜਿਹੜੇ ਹਿਸਾਬ ਨਾਲ ਹੁਣ ਡੈਡੀ ਚੱਲਦੇ ਆ, ਜੇ ਕਿਤੇ ਇਹਨਾਂ ਨੂੰ ਕੁਛ ਹੋ ਗਿਆ ਆਪਣਾ ਕੀ ਬਣੂਗਾ?
ਕਮਲੀ, ਕਹਿੰਦੀ ਜੇ ਕੁਛ ਡੈਡੀ ਨੂੰ ਹੋ ਗਿਆ ਆਪਣਾ ਕੀ ਬਣੂਗਾ। ਪੁੱਤ ਮੈਨੂੰ ਐ ਦੱਸ, ਇਹਦੇ ਜਿਉਂਦੇ ਵੀ ਆਪਾਂ ਨੂੰ ਕੀ ਸੁੱਖ ਹੈ ਇਹਦਾ? ਸਮਾਂ ਵਧੀਆ ਮਰੂਗਾ ਪਰੇ, ਆਪਣਾ ਖਰਚਾ ਤਾਂ ਬਚੂ ਘੱਟੋ ਘੱਟ।
ਮੰਮੀ, ਚੰਗਾ ਚਾਹੇ ਮਾੜਾ, ਹੈਗਾ ਤਾਂ ਮੇਰਾ ਪਿਓ ਹੀ ਆ। ਆਏਗਾ ਤਾਂ ਬੋਲਦੀ ਆ ਤੂੰ।
ਤੂੰ ਸਮਝਦੀ ਐ ਤਾਂ ਵੀ ਮੇਰਾ ਪਿਓ ਹੈ, ਉਹਨੇ ਕਦੇ ਜ਼ਿੰਮੇਵਾਰੀ ਸਮਝੀ ਹੈ? ਕਦੇ ਉਹਨੇ ਸਮਝਿਆ ਵੀ ਮੇਰੀ ਧੀ ਮਟਿਆਰ ਹੋ ਰਹੀ ਹੈ, ਪੜ੍ਹਾਉਣਾ ਹੈ ਜਾਂ ਲਿਖਾਉਣਾ ਹੈ ਜਾਂ ਉਹਦਾ ਕੀ ਕਰਨਾ ਕੀ ਨਹੀਂ?
ਮੰਮੀ, ਬੇਸ਼ੱਕ ਮੈਨੂੰ ਡੈਡੀ ਨੇ ਕਦੇ ਨਹੀਂ ਕੁਛ ਪੁੱਛਿਆ ਵੀ ਪੁੱਤ ਤੈਨੂੰ ਕੀ ਚਾਹੀਦਾ ਕੀ ਨਹੀਂ, ਪਰ ਬਸ ਮੈਨੂੰ ਨਾ ਮੇਰੇ ਪਿਓ ਦਾ ਨਾਲ ਹੋਣ ਦਾ ਹੀ ਹੌਸਲਾ ਬਹੁਤ ਆ ਵੀ ਹੈਗਾ ਤਾਂ ਹੈ।
ਓਹੋ, ਇੱਕ ਤਾਂ ਨਾ ਤੂੰ ਰੋਣ ਨੂੰ ਤਿਆਰ ਹੀ ਰਹਿੰਦੀ ਹੈ, ਰੋਇਆ ਨਹੀਂ ਕਰਦੇ। ਤੂੰ ਐ ਕਰ, ਮੇਰੀ ਗੱਲ ਸੁਣ, ਆਪਾਂ ਨੇ ਜਾਣਾ ਬਿੱਲੇ ਕੇ ਘਰੇ, ਉੱਥੇ ਚੱਲ ਮੇਰੇ ਨਾਲ, ਆਪਣੀਆਂ ਕਿਤਾਬਾਂ ਚੱਕ ਲੈ, ਤੂੰ ਉੱਥੇ ਬਹਿ ਕੇ ਪੜ੍ਹੀ ਜਾਈਂ, ਮੈਂ ਕੰਮ ਕਰ ਲੂੰਗੀ। ਨਾਲੇ ਪੁੱਤ ਇਹਦਾ ਕੀ ਪਤਾ ਹੈ, ਹੁਣ ਆ ਜਾਊਗਾ ਡੱਕ ਕੇ, ਐ ਨਹੀਂ ਪਤਾ ਕਿਹਨੂੰ ਕਿਹਨੂੰ ਨਾਲ ਲੈ ਕੇ ਆਊ ਬੰਨ ਸਵੰਨਿਆਂ ਨੂੰ।
ਚੱਲ ਪੈਣੀ ਆ ਮੰਮੀ ਮੈਂ।
ਆ ਜਾ ਲੈ। ਨਾਲੇ ਨਾ ਇਹਨੂੰ ਕਿਸੇ ਭਾਂਡੇ 'ਚ ਪਾ ਕੇ ਧਰੀਦਾ ਹੁੰਦਾ ਲਸਣ ਨੂੰ, ਆ ਸਾਰੇ ਤੇਰੇ ਕੱਪੜਿਆਂ ਨਾਲ ਚਿਮਟ ਜੂ ਹੁਣ ਛਿਲਕੇ ਜੇ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਆ ਜਾ, ਬਹਿ ਜਾ।
ਹੋਰ ਕਿਵੇਂ, ਠੀਕ ਹੈ?
ਬਸ ਠੀਕ ਹੀ ਐ। ਚੰਗਾ ਹੋ ਗਿਆ ਤੂੰ ਆ ਗਈ, ਮੈਨੂੰ ਤਾਂ ਤਾਰੀ ਨੇ ਇੰਨਾ ਦੁਖੀ ਕਰ ਰੱਖਿਆ ਨਾ ਪੁੱਛ ਨਾ। ਚੰਗੀ ਭਲੀ ਮਗਰੋਂ ਲੈ ਲੈ ਗਈ ਸੀਗੀ।
ਕੋਈ ਗੱਲ ਨਹੀਂ, ਤਾਰੀ ਨੂੰ ਤਾਂ ਮੈਂ ਆਪੇ ਸਮਝਾ ਲੂੰ। ਹੈ ਕਿੱਥੇ ਆ ਤਾਰੀ ਹੁਣ?
ਗਿਆ ਉਹਦੇ ਮਗਰ। ਮੈਂ ਤਾਂ ਬੇਇੱਜ਼ਤੀ ਕਰਕੇ ਘਰੋਂ ਕੱਢੀ ਸੀ। ਮੈਨੂੰ ਤਾਂ ਐ ਸੀ ਚੰਗਾ ਭਲਾ ਮਗਰੋਂ ਲੈ ਗਈ, ਪਰ ਕਿੱਥੇ, ਬੱਚਿਆ ਉਹਦੇ ਪਿੱਛੇ।
ਲੈ ਇਹ ਤਾਂ ਚੰਗੀ ਭੂਤ ਵਾਂਗੂ ਚਿੰਬੜੀ ਆ ਆਪਾਂ ਨੂੰ।
ਸੱਚ ਦੱਸਾਂ ਭੈਣ ਮੇਰੀਏ, ਇਹਨੇ ਤਾਂ ਸਾਡਾ ਸਾਰਾ ਘਰ ਖਰਾਬ ਕਰਤਾ, ਸਾਰਾ ਲੁੱਟ ਫੁੱਟ ਲਿਆ। ਪਹਿਲਾਂ ਵਾਲੀ ਵੀ ਇਸੇ ਨੇ ਭਜਾਈ ਸੀ।
ਲੈ ਭੈਣੇ, ਉਹਦੇ ਤਾਂ ਆਪ ਹੀ ਫਸਣ ਦੇ ਲੱਛਣ ਨਹੀਂ ਸੀਗੇ।
ਨੀ ਭੈਣੇ, ਤੇ ਖੁੱਲਾ ਘਰ ਬਾਰ ਹੈ, ਚੰਗੀ ਪੈਲੀ ਆ, ਫੇਰ ਵੀ ਮੈਨੂੰ ਨੂੰਹ ਪੁੱਤ ਦਾ ਸੁੱਖ ਨਹੀਂ। ਕਰਾਂ ਤਾਂ ਕਰਾਂ ਕੀ?
ਕਰਨਾ ਕੀ ਹੈ ਭੈਣੇ, ਤਾਰੀ ਦਾ ਵਿਆਹ ਕਰ ਦੇ, ਆਪ ਹੀ ਘਰੇ ਰੌਣਕ ਲੱਗ ਜੂ।
ਅੱਗੇ ਵੀ ਕੀਤਾ ਹੀ ਸੀ ਤੇ ਅਗਲੀ ਭੱਜ ਹੀ ਗਈ, ਖਾਂਦੀ ਪੀਂਦੀ ਬਗਈਆ। ਨਾਲੇ ਸਾਡੇ ਘਰੇ ਕੀ ਕਮੀ ਹੈਗੀ?
ਲੈ ਕੋਈ ਗਰੀਬ ਘਰ ਦੀ ਕੁੜੀ ਦੇਖ ਜਿਹੜੀ ਆਪਦੇ ਘਰੋਂ ਮਜਬੂਰ ਹੋਵੇ ਤੇ ਇਹਦੇ ਲੱਛਣ ਦੇਖ ਕੇ ਭੱਜੇ ਨਾ, ਖਬਰਾਂ ਸੁਧਰੀ ਜਾਵੇ।
ਮੇਰੀ ਗੱਲ ਸੁਣ, ਜੇ ਨਾ ਸੁਧਰਿਆ ਫੇਰ?
ਲੈ ਕੱਲ ਨੂੰ ਕੋਈ ਨਿੱਕਾ ਨਿਆਣਾ ਹੋ ਜਾਊਗਾ, ਤੂੰ ਆਪਦੀ ਨੂੰਹ ਨੂੰ ਲੈ ਕੇ ਅੱਡ ਬਹਿ ਜੀ, ਬਾਕੀ ਤੇਰੀ ਤਾਂ ਰੋਟੀ ਦਾ ਹੀਲਾ ਹੋ ਜਾਊਗਾ, ਘਰ ਬਸ ਜੂਗਾ, ਖਾਂਦਾ ਧੱਕੇ ਖਾਈ ਜਾਵੇ, ਆਪੀ ਸੁਧਰ ਜੂ ਕਿਤੇ ਨਾ ਕਿਤੇ।
ਮੇਰੀ ਗੱਲ ਸੁਣ, ਜੇ ਪਹਿਲਾਂ ਵਾਲੀ ਵਰਗੀ ਆ ਗਈ, ਸਾਰਾ ਘਰ ਲੁੱਟ ਫੁੱਟ ਕੇ ਲੈ ਗਈ, ਫੇਰ ਮੈਂ ਕੀ ਕਰੂੰਗੀ?
ਨਹੀਂ ਨਹੀਂ, ਪਹਿਲਾਂ ਵਾਲੇ ਤਾਂ ਭੈਣੇ ਤਾਕੜੇ ਸੀ, ਹੁਣ ਆਪਾਂ ਕੁੜੀ ਇਹੋ ਜਿਹੀ ਗਰੀਬ ਘਰ ਦੀ ਲੱਭਾਂਗੇ ਜਿਹੜੀ ਆਪਣੇ ਅੱਗੇ ਬੋਲੇ ਹੀ ਨਾ।
ਫਿਰ ਮੇਰੀ ਗੱਲ ਸੁਣ, ਤੂੰ ਰਿਸ਼ਤਾ ਕਰਾ ਮੇਰੇ ਪੁੱਤ ਨੂੰ, ਤੈਨੂੰ ਸੋਨੇ ਦੀਆਂ ਚੂੜੀਆਂ ਪਾਉਂਗੀ।
ਦੇਖ ਲੈ, ਮੁੱਕਰ ਨਾ ਜਾਈ, ਨੱਬੇ ਹਜ਼ਾਰ ਨੂੰ ਹੋਇਆ ਪਿਆ ਸਿਉਣਾ।
ਨੀ ਭੈਣ, ਮੇਰੇ ਪੁੱਤ ਨਾਲ ਸਿਉਣਾ ਚੰਗਾ? ਜੇ ਮੇਰੇ ਪੁੱਤ ਦਾ ਘਰ ਵੱਸਦਾ ਹੈ, ਵਧੀਆ ਕੁੜੀ ਮਿਲਦੀ ਆ, ਨਹੀਂ ਨੱਬੇ ਕੀ ਭਾਵੇਂ ਲੱਖ ਨੂੰ ਹੋ ਜੇ, ਤਾਂ ਵੀ ਤੈਨੂੰ ਚੂੜੀਆਂ ਪਾਉਂਗੀ। ਚੱਲ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ, ਤੈਨੂੰ ਚਾਹ ਪਾਣੀ ਪੁੱਛਣ ਨਹੀਂ, ਪਹਿਲਾਂ ਮੈਂ ਚਾਹ ਬਣਾਉਣੀ ਆ, ਤੂੰ ਬੈਠ।
ਹੁਣ ਤਾਂ ਖੁਸ਼ ਹੈ? ਹੁਣ ਤਾਂ ਜਿਹੜਾ ਕੁਛ ਲੈਣਾ ਸੀ ਤੈਂ ਉਹ ਲੈ ਲਿਆ, ਜਿਹੜਾ ਕੁਛ ਖਰੀਦਣਾ ਸੀ ਉਹ ਖਰੀਦ ਲਿਆ, ਕਿ ਹਜੇ ਵੀ ਕਿਸੇ ਗੱਲ ਦਾ ਗੁੱਸਾ ਗਿਲਾ?
ਨਹੀਂ ਨਹੀਂ, ਕੋਈ ਗੁੱਸਾ ਗਿਲਾ ਨਹੀਂ ਹੈਗਾ, ਬਹੁਤ ਖੁਸ਼ ਹਾਂ ਮੈਂ।
ਬਸ ਐਵੇਂ ਖੁਸ਼ ਰਿਹਾ ਕਰ, ਤੈਨੂੰ ਪਤਾ ਤੇਰੇ ਨਾਲ ਮੇਰੀ ਜ਼ਿੰਦਗੀ ਹੈ। ਦੇਖ ਲਾ, ਵਿਆਹ ਕਰਾਉਣ ਤੋਂ ਬਾਅਦ ਵੀ ਮੈਥੋਂ ਰਿਹਾ ਨਹੀਂ ਗਿਆ। ਮੈਨੂੰ ਆਈਂ ਸੀ ਬਸ ਵੀ ਯਾਰ ਜਿਵੇਂ ਮਰਜ਼ੀ ਹੈ, ਮੈਂ ਤਾਂ ਤੇਰੇ ਨਾਲ ਰਹਾਂ। ਇੱਕ ਦਿਨ ਵੀ ਮੇਰੇ ਤੋਂ ਜਰੀ ਨਹੀਂ ਗਈ ਉਹ ਘਰੇ ਫਿਰਦੀ।
ਤਾਰੀ, ਇਹੀ ਸੱਚਾ ਪਿਆਰ ਆ ਆਪਣਾ। ਜੇ ਤੁਸੀਂ ਮੈਨੂੰ ਸੱਚਾ ਪਿਆਰ ਕਰਦੇ ਨਾ ਹੁੰਦੇ ਤਾਂ ਤੁਸੀਂ ਮੇਰੇ ਪਿੱਛੇ ਆਪਦੀ ਘਰ ਵਾਲੀ ਨੂੰ ਨਹੀਂ ਸੀ ਛੱਡਦੇ।
ਹਾਂ ਸੱਚ, ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਤੀ।
ਹਾਂਜੀ, ਦੱਸੋ।
ਮੈਂ ਤੈਨੂੰ ਐਂ ਕਹਿੰਦਾ ਸੀ ਵੀ ਹੁਣ ਤੂੰ ਸਿੱਧਾ ਘਰੇ ਹੀ ਚੱਲ, ਨਾਲੇ ਤੈਨੂੰ ਪਤਾ ਹੀ ਹੈ ਐਵੇਂ ਬਾਹਰ ਅੰਦਰ ਨਾ ਖੜੇ ਵਧੀਆ ਨਹੀਂ ਲੱਗਦੇ, ਕਿਸੇ ਨਾ ਕਿਸੇ ਨੇ ਦੇਖ ਲਏ ਅਗਲਾ ਸੌ ਸੌ ਗੱਲਾਂ ਕਹੂਗਾ। ਮੈਂ ਕਹਿਣਾ ਹੁਣ ਘਰੇ ਚੱਲ, ਮੰਮੀ ਨੇ ਹੁਣ ਤੈਨੂੰ ਕੁਛ ਨਹੀਂ ਬੋਲਣਾ।
ਮੇਰੇ ਤੋਂ ਨੀ ਤਾਰੀ ਰੋਜ਼-ਰੋਜ਼ ਘਰੇ ਆਇਆ ਜਾਂਦਾ, ਨਾਲੇ ਤੇਰੀ ਮੰਮੀ ਮੈਨੂੰ ਰੋਜ਼ ਦੇਖ ਕੇ ਬੋਲਣ ਲੱਗ ਜਾਂਦੀ ਹੈ। ਕੋਈ ਨਾ, ਤੂੰ ਆ ਜਾ ਕਰ।
ਹੁਣ ਮੇਰਾ ਕਿਹੜਾ ਜੀਅ ਨਹੀਂ ਕਰਦਾ, ਮੇਰਾ ਤਾਂ ਆਪ ਜੀਅ ਕਰਦਾ ਵੀ ਤੇਰੇ ਕੋਲੇ ਭੱਜ ਕੇ ਵਗ ਜਾਇਆ ਕਰਾਂ, ਪਰ ਕੀ ਕਰਾਂ ਯਾਰ, ਤੈਨੂੰ ਪਤਾ ਘਰ 'ਚ ਕੰਮਕਾਰ ਹੁੰਦੇ ਨੇ, ਮੈਂ ਇਕੱਲਾ ਜਾਣਾ। ਮੈਂ ਤੈਨੂੰ ਐਂ ਕਹਿੰਦਾ ਸੀ, ਤੇਰੇ ਘਰ ਵਾਲਾ ਤਾਂ ਬਾਹਰ ਹੈ, ਕਿਉਂ ਨਾ ਤੂੰ ਮੇਰੇ ਲਈ ਪੱਕੀ ਰਹਿਣ ਲੱਗ ਜੇ, ਉੱਥੇ ਕਿਹੜਾ ਉਹਨੂੰ ਪਤਾ ਲੱਗਣਾ ਕੁਛ।
ਅੱਛਾ ਜੀ, ਮੈਂ ਤੁਹਾਨੂੰ ਇੱਕ ਵਾਰੀ ਆਉਣ ਲਈ ਕਹਤਾ ਤਾਂ ਤੁਹਾਡੇ ਕੰਮ ਕਾਰ ਯਾਦ ਆ ਗਏ ਤੇ ਮੈਨੂੰ ਕਹਿੰਦੇ ਵੀ ਪੱਕੀ ਰਹਿਣ ਲੱਗ ਜਾ।
ਕਹਿਣੀ ਸੌਖਾ ਪਰ ਰਹਿਣਾ ਬਹੁਤ ਔਖਾ। ਨਾਲੇ ਜੇ ਐਵੇਂ ਕੋਈ ਮਾੜੀ ਮੋਟੀ ਗੱਲ ਹੋ ਗਈ ਨਾ, ਸਿਆਪਾ ਖੜਾ ਹੋ ਜੂ। ਕੋਈ ਨਾ, ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਜੂ।
ਆਵਣੀ ਨਾ ਗੱਲ, ਸੱਚ ਪੁੱਛੇ ਵਿਸ਼ਾਲੀ, ਜਦੋਂ ਤੂੰ ਐਵੇਂ ਦੀਆਂ ਗੱਲਾਂ ਕਹਿਣੀਆਂ ਨਾ ਵੀ ਕੋਈ ਨਾ ਹੌਲੀ ਹੌਲੀ ਹੀਲਾ ਹੋ ਜਾਊਗਾ, ਉਦੋਂ ਸਕੂਨ ਜਿਹਾ ਮਿਲ ਜਾਂਦਾ। ਚਲ ਕੋਈ ਨਹੀਂ, ਛੱਡ ਇਹ ਗੱਲਾਂ, ਤੂੰ ਅੱਜ ਤਾਂ ਚੱਲੇਂਗੀ ਮੇਰੇ ਨਾਲ ਘਰੇ ਹੁਣ ਕਿ ਹੁਣ ਵੀ ਨਹੀਂ ਜਾਂਦੀ, ਕਿ ਹਜੇ ਵੀ ਗੁੱਸਾ ਹੈ? ਹੁਣ ਤਾਂ ਸਾਰਾ ਕੁਝ ਹੋ ਗਿਆ।
ਹਾਂਜੀ ਹਾਂਜੀ, ਅੱਜ ਤਾਂ ਵਗ ਜੂੰਗੀ ਮੈਂ ਤੁਹਾਡੇ ਨਾਲ। ਤੇ ਹੁਣ ਆਪਾਂ ਇੱਥੇ ਹੀ ਖੜੇ ਰਹਾਂਗੇ? ਚੱਲੀਏ ਘਰੇ, ਗੱਲਾਂ ਬਾਤਾਂ ਬਹੁਤ ਹੋ ਗਈਆਂ।
ਹਾਂ, ਮੈਂ ਤਾਂ ਆਪਾ ਹੀ ਕਹਿੰਦੀ ਚੱਲੀਏ ਹੁਣ।
ਚਲੋ।
ਨਾਲੇ ਮੇਰੀ ਗੱਲ ਸੁਣ, ਹੁਣ ਤੂੰ ਗੁੱਸਾ ਨਾ ਕਰਿਆ ਕਰ ਯਾਰ।
ਹੂੰ।
ਦੇਖ ਲੈ, ਜਦੋਂ ਤੂੰ ਗੁੱਸੇ ਹੋ ਜਾਂਦੀ ਹੈ ਨਾ, ਫਿਰ ਮੈਨੂੰ ਔਖਾ ਹੋ ਜਾਂਦਾ। ਮੈਨੂੰ ਆਇਆ ਹੋ ਜਾਂਦਾ ਵੀ ਹੁਣ ਮਾੜੀ ਜਿਹੀ ਗੱਲ ਪਿੱਛੇ ਆਕੜ ਗਈ, ਪਤਾ ਨਹੀਂ ਮੰਨੂ ਪਤਾ ਨਹੀਂ ਨਾ।
ਤਾਰੀ, ਮੈਨੂੰ ਤੁਹਾਡੀ ਕਿਸੇ ਗੱਲ ਦਾ ਗੁੱਸਾ ਨਹੀਂ ਲੱਗਦਾ, ਪਰ ਜਦੋਂ ਮੰਮੀ ਇਹੋ ਜਿਹਾ ਕੁਝ ਬੋਲ ਦਿੰਦੇ ਨੇ ਨਾ, ਫਿਰ ਮੇਰੇ ਉਹ ਗੱਲਾਂ ਦਿਲ ਤੇ ਲੱਗ ਜਾਂਦੀਆਂ ਨੇ।
ਕੋਈ ਗੱਲ ਨਹੀਂ, ਤੂੰ ਆਪਦੀ ਜਾਨ ਪਿੱਛੇ ਹੁਣ ਘਰਦਿਆਂ ਤੋਂ ਗੱਲਾਂ ਵੀ ਨਹੀਂ ਸੁਣ ਸਕਦੀ? ਮੈਂ ਤੇਰੇ ਪਿੱਛੇ ਸਾਰੇ ਪਿੰਡ ਦੀਆਂ ਸੁਣਦਾ।
ਐ ਤਾਂ ਮੈਂ ਵੀ ਸੁਣ ਸਕਦੀ ਆ।
ਲੈ ਅੱਜ ਤਾਂ ਮਨਪ੍ਰੀਤ ਆਈ ਬੈਠੀ ਆ। ਨਾਲੇ ਤੁਸੀਂ ਇੱਥੇ ਕਿਉਂ ਬੈਠੀਆਂ ਸੀ? ਅੰਦਰ ਬਹਿ ਜਾਂਦੀਆਂ ਪੱਖੇ ਥੱਲੇ।
ਚੱਲ ਕੋਈ ਨਾ ਸਿੰਦਰੇ, ਮੈਂ ਆਖਿਆ ਉਰੇ ਛਾਂ ਜੀ ਚ ਬਹਿ ਜਾਂਦੇ ਆ, ਨਿੰਮ ਦੀ ਛਾਂ ਵਧੀਆ। ਤੂੰ ਦੱਸ, ਤੈਨੂੰ ਚਾਹ ਬਣਾ ਕੇ ਲਿਆਵਾਂ ਪਹਿਲਾਂ ਕਿ ਪਾਣੀ ਲਿਆਵਾਂ?
ਚਾਹ ਨੂੰ ਤਾਂ ਰਹਿਣ ਦੇ, ਤੂੰ ਬੈਠ ਮੇਰੇ ਕੋਲੇ, ਮੈਂ ਤਾਂ ਤੇਰੇ ਨਾਲ ਕੋਈ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ ਹੈ ਤੈਂ ਮੇਰੇ ਨਾਲ?
ਮੈਂ ਤਾਂ ਐਂ ਕਹਿੰਦੀ ਸੀ, ਤੇਰੀ ਕੁੜੀ ਦਾ ਰਿਸ਼ਤਾ ਕਰਾਵਾਂ।
ਦੇਖ ਸਿੰਦਰੇ, ਮੇਰਾ ਇਰਾਦਾ ਤਾਂ ਹੈ ਨਹੀਂਗਾ, ਪਰ ਚੱਲ ਕੋਈ ਨਾ, ਜੇ ਕੋਈ ਚੰਗਾ ਠਿਕਾਣਾ ਹੈ ਤਾਂ ਦੱਸ ਦੇ, ਦੇਖ ਲਾਂਗੇ।
ਚੰਗਿਆਂ ਵਰਗਾ ਚੰਗਾ ਭੈਣੇ, ਪੂਰੇ ਪੰਦਰਾਂ ਕਿੱਲੇ ਤਾਂ ਬਹਾਣ ਦੇ ਆਉਂਦੇ ਆ ਅਗਲੇ ਨੂੰ।
ਸਿੰਦਰੇ, ਕਿਉਂ ਮਜ਼ਾਕ ਕਰਦੀ ਹੈਗੀ? ਨਾ ਮੈਨੂੰ ਐ ਦੱਸ, ਪੰਦਰਾਂ ਕਿੱਲਿਆਂ ਵਾਲੇ ਭਲਾ ਸਾਡੇ ਨਾਲ ਕਿਉਂ ਮੱਥਾ ਲਾਉਣਗੇ?
ਦੇਖ ਭਾਈ, ਮੁੰਡੇ 'ਚ ਤਾਂ ਨਹੀਂ ਕੋਈ ਕਮੀ। ਮੁੰਡਾ ਪਹਿਲਾਂ ਸੀ ਵਿਆਹਿਆ ਹੋਇਆ, ਕੁੜੀ ਸੀ ਜਿਹੜੀ ਬਾਹਲੀ ਤੇਜ਼ ਸੀਗੀ, ਤਲਾਕ ਹੋਇਆ ਹੋਇਆ ਹੈਗਾ। ਬਾਕੀ ਮੁੰਡੇ 'ਚ ਕੋਈ ਕਮੀ ਨਹੀਂ, ਭਾਵੇਂ ਤੂੰ ਸਾਰੇ ਪਿੰਡ 'ਚ ਪਤਾ ਕਰ ਲੈ, ਸਾਡੀ ਰਿਸ਼ਤੇਦਾਰੀ 'ਚੋਂ ਹੈ ਮੁੰਡਾ।
ਦੇਖ ਸਿੰਦਰੇ, ਤੈਨੂੰ ਗੁੱਸਾ ਲੱਗੇ ਸੌ ਵਾਰੀ ਲੱਗੇ, ਪਰ ਤੇਰੇ ਮੂਹਰੇ ਹੱਥ ਬੰਨੇ, ਮੈਂ ਤਾਂ ਨਹੀਂ ਇਹੋ ਜਿਹਾ ਰਿਸ਼ਤਾ ਕਰਨਾ ਮੇਰੀ ਧੀ ਨੂੰ।
ਦੇਖ, ਸੋਚ ਕੇ ਬੋਲ, ਅਗਲੇ ਦੇ ਘਰੇ ਚਾਰ ਚਾਰ ਤਾਂ ਕੰਮ ਵਾਲੀਆਂ ਨੇ। ਨਹੀਂ ਭਾਈ ਉਹਨੂੰ ਰਹਿਣਾ ਆਇਆ, ਤਲਾਕ ਹੋ ਗਿਆ। ਬਾਕੀ ਤੇਰੀ ਧੀ ਐਸ਼ ਕਰੂਗੀ, ਜ਼ਿੰਦਗੀ ਬਣ ਜੂ ਤੇਰੀ ਕੁੜੀ ਦੀ।
ਮੈਨੂੰ ਐਂ ਦੱਸ, ਜਦੋਂ ਪਹਿਲਾਂ ਵਾਲੀ ਚਾਰ ਦਿਨ ਨਹੀਂ ਬਸੀ ਉੱਥੇ, ਉਹਦੀ ਨਹੀਂ ਜ਼ਿੰਦਗੀ ਬਣੀ, ਤਾਂ ਮੇਰੀ ਧੀ ਦੀ ਕੀ ਜ਼ਿੰਦਗੀ ਬਣਾ ਦੇਣਗੇ? ਦੇਖ ਭਾਈ, ਮੈਂ ਤਾਂ ਮਾੜੀ ਥਾਂ ਮੇਰੀ ਧੀ ਨੂੰ ਵਿਆਹੁੰਦੀ ਨਹੀਂ ਹੈਗੀ। ਬਾਕੀ ਤੇਰਾ ਕੰਮ ਹੋ ਗਿਆ, ਅਸੀਂ ਹੁਣ ਚੱਲਦੇ ਹਾਂ ਘਰੇ।
ਮਾਂ।
ਹਾਂ ਪੁੱਤ।
ਕੀ ਕਰੀ ਜਾਨੀ ਆ?
ਮੈਂ ਤਾਂ ਪੁੱਤ ਆਹ ਬੰਨ ਕੇ ਰੱਖਦੇ ਸੀ ਗੁੱਠੀਆਂ ਜੀਆਂ ਦੀਆਂ, ਮੈਂ ਖੇਡਣਾ ਜਾਵੇ। ਹਾਂ, ਤੂੰ ਦੱਸ ਕੀ ਕਹਿਣਾ?
ਅੱਛਾ। ਮੈਂ ਤਾਂ ਉਹ ਕਹਿੰਦਾ ਸੀ ਚਾਹ ਦੀ ਘੁੱਟ ਬਣਾ ਦਿੰਦੀ।
ਹਾਂ ਪੁੱਤ, ਬਣਾ ਦਿੰਨੀ ਆ। ਰੋਟੀ ਵੀ ਖਾਵੇਂਗਾ?
ਨਾ, ਚਾਹ ਦੀ ਹੀ ਬਣਾ ਦੇ ਬਸ, ਦੋ ਗਲਾਸ ਬਣਾ ਦੇ।
ਦੂਜਾ ਕਿਹਦੇ ਵਾਸਤੇ?
ਵਿਸ਼ਾਲੀ ਖਾਤਰ, ਨਾਲ ਆਈ ਆ ਉਹ ਮੇਰੇ। ਨਾਲੇ ਮੇਰੀ ਗੱਲ ਸੁਣ, ਹੁਣ ਤਾਂ ਉਹਨੂੰ ਜਮਾਂ ਨਹੀਂ ਕੁਝ ਬੋਲਣਾ।
ਇਹ ਕੀ ਗੱਲ ਪੁੱਤ, ਤੂੰ ਉਹਨੂੰ ਫੇਰ ਲਿਆਇਆ? ਨਹੀਂ ਆਖੇ ਲੱਗਦਾ ਪੁੱਤ, ਛੱਡ ਦੇ ਉਹਦਾ ਖਹਿੜਾ, ਸਮਝ ਜਾ।
ਸਮਝਿਆ ਹੀ ਆ ਮਾਂ, ਸਮਝਣ ਨੂੰ ਹਜੇ ਕਸਰ ਹੈ। ਮੈਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ, ਮੈਨੂੰ ਠੀਕ ਲੱਗਦਾ, ਮੈਂ ਉਹੀ ਕਰੂੰਗਾ। ਤੇਰੇ ਧੱਕੇ ਕਰਨ ਨਾਲ ਪਹਿਲਾਂ ਦੇਖ ਲੈ ਕੀ ਕੁਛ ਹੋ ਗਿਆ। ਜੇ ਤੈਂ ਧੱਕਾ ਕਰਿਆ, ਮੈਨੂੰ ਕਿਸੇ ਹੋਰ ਨਾਲ ਵਿਆਹ ਆ, ਤਾਂ ਅੱਜ ਕਿੰਨੇ ਪੈਸੇ ਦੇ ਥੱਲੇ ਆ ਗਏ। ਹਜੇ ਵੀ ਦੋ ਲੱਖ ਦੇਣਾ ਹੈ। ਤਾਂ ਉਹ ਕੁਛ ਦੁਬਾਰੇ ਨਾ ਹੋਵੇ ਤਾਂ ਜਿਹੜਾ ਕੁਛ ਮੈਂ ਕਰਦਾ ਨਾ, ਉਹ ਚੀਜ਼ ਤੇ ਰਾਜੀ ਹੋ ਜਾ।
ਰਾਜੀ ਹੋ ਜਾ? ਚੱਲ ਕੋਈ ਗੱਲ ਨਹੀਂ, ਰਾਜੀ ਵੀ ਹੋ ਜਾਊਂਗੀ, ਪਰ ਮੇਰੀ ਵੀ ਇੱਕ ਸ਼ਰਤ ਹੈ।
ਸ਼ਰਤ? ਇਹੋ ਜਿਹੀ ਕਿਹੜੀ ਸ਼ਰਤ ਹੈ ਮਾਂ ਤੇਰੀ?